ਕਹਿਣਾ ਵਾ, ਇਹ ਤਾਂ ਮਨੁੱਖਤਾ ਤੇ ਅਤਿਆਚਾਰ ਆ। ਇਹ ਅਸਲ ਅਗਰ ਰਾਮ ਭਗਵਾਨ ਦਾ ਫਲਸਫਾ ਦੇਖਣਾ ਵਾ, ਬੀਜੇਪੀ ਨੂੰ ਕਹਿਣਾ ਚਾਹੁੰਦਾ, ਇੱਥੇ ਆਣ ਕੇ ਦੇਖੋ। ਭਗਵਾਨ ਰਾਮ ਇਨਸਾਫ ਦੀ ਲੜਾਈ ਲੜਦੇ ਸੀ ਨਾ, ਜ਼ੁਲਮ ਦੇ ਖਿਲਾਫ ਲੜਦੇ ਸੀ ਨਾ। ਅੱਜ ਜ਼ੁਲਮ ਕੌਣ ਢਾਹ ਰਿਹਾ ਵਾ? ਬਾਰਡਰ ਹਰਿਆਣੇ ਦਾ ਹਲੇ ਬਹੁਤ ਦੂਰ ਹੈ ਤੇ ਡਰੋਨ ਰਾਹੀਂ ਟੀਅਰ ਗੈਸ ਇੱਥੇ ਸੁੱਟੇ ਜਾ ਰਹੇ। ਇਹ ਤਾਂ ਪੰਜਾਬ ਦੇ ਅੰਦਰ ਆਣ ਕੇ ਸਾਡੇ ਤੇ ਜ਼ੁਲਮ ਢਾਹ ਰਹੇ ਨੇ ਔਰ ਐਂ ਬਿਹੇਵ ਕਰ ਰਹੇ ਜਿੱਦਾਂ ਕੋਈ ਅਸੀਂ ਕਿਸੇ ਦੁਸ਼ਮਣ ਦੇਸ਼ ਦੇ ਲੋਕ ਆਏ ਹੁੰਦੇ ਨੇ।
ਆ ਸਾਡੇ ਨਾਲ ਕਾਂਗਰਸ ਲੀਡਰ ਸਤਪਾਲ ਸਿੰਘ ਖਹਿਰਾ ਮੌਜੂਦ ਨੇ, ਤੁਸੀਂ ਦੇਖ ਸਕਦੇ ਹੋ।
ਉਹ ਮੈਂ ਕਿਹਾ ਇੰਨਾ ਪਟਾਕੋ ਪਟਾਕੀ ਹੋਣ ਡਿਆ, ਡਰੋਨੋ ਡਰੋਨੀ ਤੇ ਆ ਟੀਅਰ ਗੈਸ ਸੈੱਲ ਵਗੈਰਾ, ਆਪਾਂ ਬਾਅਦ ਚ ਕਰ ਸਕਦੇ ਗੱਲ, ਪਰ ਚਲੋ ਸੰਖੇਪ ਤੌਰ ਤੇ।
ਖਹਿਰਾ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ ਅੱਜ ਇਹ ਦੇਖ ਕੇ?
ਮੈਂ ਕੀ ਕਹਿਣਾ ਵਾ, ਇਹ ਤਾਂ ਮਨੁੱਖਤਾ ਤੇ ਅਤਿਆਚਾਰ ਆ। ਇਹ ਤਾਂ ਸਰਬੱਤ ਤੇ ਹਮਲਾ ਹੋ ਰਿਹਾ ਵਾ ਅੱਜ। ਔਰ ਮੈਂ ਪਹਿਲਾਂ ਵੀ ਕਿਹਾ, ਹੁਣ ਕਹਿਣਾ ਕਿ ਅਸਲ ਅਗਰ ਰਾਮ ਭਗਵਾਨ ਦਾ ਫਲਸਫਾ ਦੇਖਣਾ ਵਾ, ਬੀਜੇਪੀ ਨੂੰ ਕਹਿਣਾ ਚਾਹੁੰਦਾ, ਇੱਥੇ ਆਣ ਕੇ ਦੇਖੋ। ਭਗਵਾਨ ਰਾਮ ਇਨਸਾਫ ਦੀ ਲੜਾਈ ਲੜਦੇ ਸੀ ਨਾ, ਜ਼ੁਲਮ ਦੇ ਖਿਲਾਫ ਲੜਦੇ ਸੀ ਨਾ। ਅੱਜ ਜ਼ੁਲਮ ਕੌਣ ਢਾਹ ਰਿਹਾ ਵਾ? ਬਾਰਡਰ ਹਰਿਆਣੇ ਦਾ ਹਲੇ ਬਹੁਤ ਦੂਰ ਹੈ ਤੇ ਡਰੋਨ ਰਾਹੀਂ ਟੀਅਰ ਗੈਸ ਇੱਥੇ ਸੁੱਟੇ ਜਾ ਰਹੇ। ਇਹ ਤਾਂ ਪੰਜਾਬ ਦੇ ਅੰਦਰ ਆਣ ਕੇ ਸਾਡੇ ਤੇ ਜ਼ੁਲਮ ਢਾਹ ਰਹੇ ਨੇ ਔਰ ਐਂ ਬਿਹੇਵ ਕਰ ਰਹੇ ਜਿੱਦਾਂ ਕੋਈ ਅਸੀਂ ਕਿਸੇ ਦੁਸ਼ਮਣ ਦੇਸ਼ ਦੇ ਲੋਕ ਆਏ ਹੁੰਦੇ ਨੇ। ਔਰ ਕਦੀ ਕਿਸਾਨਾਂ ਨੇ ਅੱਜ ਤੱਕ ਕਦੀ ਕੋਈ ਭੰਨ ਤੋੜ ਕੀਤੀ ਹੈ, ਕਦੀ ਕੋਈ ਵਾਇਲੈਂਸ ਕੀਤਾ? ਨੈਵਰ। ਅੱਜ ਵਾਇਲੈਂਸ ਇਨੀਸ਼ੀਏਟ ਕੌਣ ਕਰ ਰਿਹਾ? ਬੀਜੇਪੀ ਦੀ ਹਰਿਆਣੇ ਦੀ ਸਰਕਾਰ ਵਾਇਲੈਂਸ ਇਨੀਸ਼ੀਏਟ ਕਰ ਰਹੀ ਹੈ। ਕਿਸਾਨਾਂ ਵੱਲੋਂ ਕੋਈ ਗੱਲ ਨਹੀਂ ਆ। ਤੁਸੀਂ ਸੁਣ ਹੀ ਰਹੇ ਹੋ ਕੀ ਹੋ ਰਿਹਾ ਵਾ। ਸੋ ਇਹਦੀ ਜਿੰਨੀ ਨਿੰਦਿਆ ਸ਼ਬਦਾਂ 'ਚ ਕੀਤੀ ਜਾ ਸਕੇ, ਉਨੀ ਨਿੰਦਿਆ ਬਣਦੀ। ਇਹ ਭੁੱਲ ਗਏ ਕਿ ਇਹਨਾਂ ਲੋਕਾਂ ਨੇ ਹੀ ਭਾਰਤ ਨੂੰ ਰਜਾਇਆ ਢਿੱਡ ਇੰਡੀਆ ਦਾ। ਇਹਨਾਂ ਲੋਕਾਂ ਦੇ ਹੀ ਬੱਚੇ ਬਾਰਡਰਾਂ ਦੇ ਉੱਤੇ ਆਪਣੀਆਂ ਜਾਨਾਂ ਗਵਾਉਂਦੇ। ਜਦੋਂ ਤਾਬੂਤ ਆਉਂਦੇ ਨੇ ਪੰਜਾਬ 'ਚ, ਜਿਹੜੇ ਕੀ ਕਹਿੰਦੇ ਹੁੰਦੇ ਆ, ਉਦੋਂ ਜਿਹੜੇ ਡੈੱਡ ਬੋਡੀਜ਼ ਆ, ਉਹ ਬਹਾਦਰ ਕਿਸਾਨਾਂ ਦੇ ਤੇ ਖੇਤ ਮਜ਼ਦੂਰਾਂ ਦੇ ਬੱਚਿਆਂ ਦੀ। ਕਿਹੜੇ ਬੀਜੇਪੀ ਦੇ ਲੀਡਰ ਦਾ ਕੋਈ ਫੌਜ ਵਿੱਚ ਭਰਤੀ ਕਿਸੇ ਨੇ ਜਾਨ ਗਵਾਈ ਅੱਜ ਤੱਕ? ਕਾਗਜ਼ਾਂ 'ਚ ਗੱਲਾਂ ਕਰੀ ਜਾਣੀਆਂ, ਉੱਥੋਂ ਨਾਅਰੇ ਲਾਈ ਜਾਣੇ, ਅਖੇ ਵਿਕਸਿਤ ਭਾਰਤ ਆ। ਅੱਜ 82 ਕਰੋੜ ਗਰੀਬਾਂ ਨੂੰ ਅਨਾਜ ਮੁਫਤ ਮਿਲ ਰਿਹਾ। ਉਹ ਕਿਉਂ ਮਿਲ ਰਿਹਾ? ਕਿਉਂਕਿ ਇਹਨਾਂ ਨੇ ਅਨਾਜ ਪੈਦਾ ਕੀਤਾ ਵਾ। ਇਹਨਾਂ ਦਾ ਅਨਾਜ ਤੁਸੀਂ ਜਦੋਂ ਲੈਣਾ, ਉਦੋਂ ਟ੍ਰੇਨਾਂ ਵੀ ਚੱਲਦੀਆਂ ਨੇ, ਬਾਰਡਰ ਵੀ ਖੁੱਲ੍ਹੇ ਨੇ। ਤੇ ਜੇ ਅੱਜ ਇਹਨਾਂ ਨੂੰ ਲੋੜ ਹੈ ਤੇ ਫਿਰ ਸਭ ਕੁਝ ਕਿੱਲ ਗੱਡ ਦਿਓ ਜੀ, ਕੰਧਾਂ ਬਣਾ ਦਿਓ ਜੀ, ਆਹ ਪਤਾ ਨਹੀਂ ਕੰਡੇ ਵਾਲੀਆਂ ਤਾਰਾਂ ਲਾ ਦਿਓ, ਆਹ ਡਰੋਨ ਆਹ ਸੁੱਟ ਦਿਓ ਟੀਅਰ ਗੈਸ। ਪਰ ਇਹ ਵਾਪਸ ਮੁੜਨ ਵਾਲੇ ਲੋਕੀ ਨਹੀਂ, ਇੰਨਾ ਮੈਨੂੰ ਅਵੱਸ਼ ਪਤਾ 100%। ਹਲੋ ਬੇਟੇ, ਕੀ ਹਾਲ ਹੈ? ਆ ਜਾ।
ਜਿਸ ਤਰੀਕੇ ਸੇ ਤੁਸੀਂ ਦੇਖ ਰਹੇ ਸੀਗੇ, ਸਾਡੇ ਨਾਲ ਮੌਜੂਦ ਸੀਗੇ ਸਤਪਾਲ ਸਿੰਘ ਖਹਿਰਾ, ਕਾਂਗਰਸ ਲੀਡਰ। ਠੀਕ ਹੈ, ਲਿਬਰਲ ਟੀਵੀ ਕੇ ਸਾਥ ਇਸ ਤਰੀਕੇ ਸੇ ਹੀ ਜੁੜੇ ਰਹੋ। ਤੁਸੀਂ ਦੇਖਦੇ ਰਹੋ Liberal TV Punjabi.